ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਆਪ ਵਿਧਾਇਕ ਨਾਲ ਜੁੜੀ ਹੋਈ ਹੈ। ਆਮ ਆਦਮੀ ਪਾਰਟੀ ਦੇ MLA ਤੇ ਵੱਡੀ ਗਾਜ ਡਿੱਗੀ ਹੈ। ਤਾਂ ਸਵੇਰੇ ਸਵੇਰੇ ਅੱਜ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੀ ਆ ਉਹ ਰੇਡ ਚੱਲ ਰਹੀ ਆ। ਤਾਂ ਕੇਂਦਰੀ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਤੇ ਅੱਜ ਵੱਡੇ ਪੱਧਰ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਆ ਅਤੇ ਵੱਡੇ ਇਲਜ਼ਾਮ ਆ ਜਿਹੜੇ ਉਹ ਰਮਨ ਅਰੋੜਾ ਤੇ ਲੱਗੇ ਆ। ਤਾਂ ਬੀਤੇ ਦਿਨ ਹੀ ਚਰਚਾ ਦਾ ਵਿਸ਼ਾ ਬਣੇ ਸੀ ਰਮਨ ਅਰੋੜਾ, ਜਦੋਂ ਕਿ ਉਹਨਾਂ ਕੋਲ ਸਿਕਿਉਰਿਟੀ ਸੀ, ਤਾਂ ਵਾਧੂ ਸਿਕਿਉਰਿਟੀ ਦੇ ਹੋਣ ਦੇ ਚੱਲਦਿਆਂ ਹੀ ਉਹਨਾਂ ਤੇ ਵੱਡਾ ਐਕਸ਼ਨ ਹੁੰਦਾ ਕਿ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ। ਇੱਥੋਂ ਤੱਕ ਕਿ ਪੁਲਿਸ ਕਮਿਸ਼ਨ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਸਿਕਿਉਰਿਟੀ ਰੱਖੀ ਹੋਈ ਸੀ। ਤਾਂ ਇਹ ਸਿਕਿਉਰਿਟੀ ਕਿਸ ਨੇ ਦਿੱਤੀ, ਕਿ ਕਿਸ ਤਰੀਕੇ ਨਾਲ ਸਿਕਿਉਰਿਟੀ ਲਈ, ਇਹ ਇੱਕ ਵੱਡਾ ਸਵਾਲ ਉਸ ਸਮੇਂ ਬਣ ਕੇ ਸਾਹਮਣੇ ਆਇਆ ਸੀ। ਤਾਂ ਉਸ ਤੋਂ ਬਾਅਦ ਹੁਣ ਵੱਡੀ ਕਾਰਵਾਈ ਕੀਤੀ ਗਈ ਆ। ਤਾਂ ਵਿਜੀਲੈਂਸ ਨੇ ਵੱਡਾ ਐਕਸ਼ਨ ਲਿਆ ਅਤੇ ਪੈੜ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ MLA ਰਮਨ ਅਰੋੜਾ ਦੀ। ਤੇ ਵੱਡੇ ਇਲਜ਼ਾਮ ਲੱਗੇ ਨੇ ਕਿ ਨਗਰ ਨਿਗਮ ਦੇ ਰਾਹੀਂ MLA ਵੱਲੋਂ ਜਿਹੜਾ ਲੋਕਾਂ ਨੂੰ ਨੋਟਿਸ ਭੇਜਿਆ ਜਾਂਦਾ ਸੀ, ਤਾਂ ਲੋਕਾਂ ਤੋਂ ਜਦੋਂ ਲੋਕਾਂ ਕੋਲ ਨੋਟਿਸ ਚਲਾ ਜਾਂਦਾ ਸੀ ਤਾਂ ਉਹਨਾਂ ਤੋਂ ਪੈਸੇ ਵਸੂਲੇ ਜਾਂਦੇ ਸੀ। ਤਾਂ ਇਹ ਦੋਸ਼ ਲੱਗੇ ਨੇ ਆਪ ਦੇ ਵਿਧਾਇਕ ਤੇ। ਤਾਂ ਇਹ ਵੱਡੀ ਕਾਰਵਾਈ ਕਿਤੇ ਨਾ ਕਿਤੇ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਹੈ। ਸਵੇਰ ਤੋਂ ਲੈ ਕੇ ਜਾਂਚ ਪੜਤਾਲ ਚੱਲ ਰਹੀ ਹੈ, ਤਾਂ ਕਿਸੇ ਸਮੇਂ ਵੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਦੇ ਵਿਧਾਇਕ ਰਮਨ ਅਰੋੜਾ ਤੇ ਗ੍ਰਿਫਤਾਰੀ ਦੀ ਤਲਵਾਰ ਲਟਕੀ ਹੈ। ਤਾਂ ਵੱਡਾ ਐਕਸ਼ਨ ਹੋਇਆ ਵਿਜੀਲੈਂਸ ਵੱਲੋਂ, ਅੱਜ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕੇਂਦਰੀ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ, ਤਾਂ ਵੀਹ ਸੌ ਬਾਈ ਵਿੱਚ ਕੇਂਦਰੀ ਜਲੰਧਰ ਤੋਂ ਵੱਡੀ ਜਿੱਤ ਦਰਜ ਕਰਦੇ ਆ ਰਮਨ ਅਰੋੜਾ ਤੇ ਵੱਖ-ਵੱਖ ਤਰੀਕੇ ਨਾਲ ਪਾਰਟੀ ਵਿੱਚ ਹੁਣ ਤੱਕ ਵਿਚਰ ਰਹੇ ਸੀ, ਪਰ ਬੀਤੇ ਦਿਨ ਹੀ ਵੱਡੀ ਜਿਹੜੀ ਆ ਚਰਚਾ ਦਾ ਵਿਸ਼ਾ ਬਣਦੇ ਆ ਰਮਨ ਅਰੋੜਾ ਕਿ ਉਹਨਾਂ ਤੇ ਇਹ ਜਿਹੜੀ ਵਾਧੂ ਸੁਰੱਖਿਆ ਜਿਹੜੀ ਆ ਰੱਖੀ ਹੋਈ ਸੀ, ਤਾਂ ਉਹ ਸਾਰੀ ਸੁਰੱਖਿਆ ਜਿਹੜੀ ਆ ਵਾਪਸ ਲਈ ਜਾਂਦੀ ਆ ਅਤੇ ਇੱਕ ਵੀ ਮੁਲਾਜ਼ਮ ਹੈ ਜਿਹੜਾ ਉਹ ਸੁਰੱਖਿਆ ਵਿੱਚ ਤਾਇਨਾਤ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਵੱਡੇ ਐਕਸ਼ਨ ਦੀ ਤੇ ਜਿਹੜਾ ਕਿਤੇ ਨਾ ਕਿਤੇ ਇਸ਼ਾਰਾ ਹੋ ਗਿਆ ਸੀ ਕਿ ਕੋਈ ਵੱਡੀ ਕਾਰਵਾਈ ਹੈ ਜਿਹੜੀ ਉਹ ਹੋਣ ਜਾ ਰਹੀ ਹੈ। ਹਾਲਾਂਕਿ ਉਸ ਸਮੇਂ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਸੀ ਤਾਂ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਸੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਆ ਸੁਰੱਖਿਆ ਰੱਖੀ ਹੋਈ ਸੀ, ਇਸੇ ਦੇ ਚੱਲਦਿਆਂ ਹੀ ਜਿਹੜੇ ਆ ਇਹ ਸੁਰੱਖਿਆ ਜਿਹੜੇ ਮੁਲਾਜ਼ਮ ਨੇ ਉਹ ਕਾਰ ਵਾਪਸ ਲਏ ਨੇ। ਤਾਂ ਤੇਰਾਂ ਤੋਂ ਚੌਦਾਂ ਸੁਰੱਖਿਆ ਮੁਲਾਜ਼ਮ ਲੱਗੇ ਹੋਏ ਸੀ ਸੁਰੱਖਿਆ ਦੇ ਵਿੱਚ ਰਮਨ ਅਰੋੜਾ ਦੇ, ਜਿਸ ਵਿੱਚ ਕਿ ਸੱਤ ਤੋਂ ਅੱਠ ਕਮਾਂਡੋ ਫੋਰਸ ਦੇ ਜਵਾਨ ਵੀ ਸੀ, ਜਿਨ੍ਹਾਂ ਨੂੰ ਕਿ ਨਾਲ ਦੀ ਨਾਲ ਵਾਪਸ ਬੁਲਾਇਆ ਗਿਆ। ਤਾਂ ਅੱਜ ਵੱਡਾ ਐਕਸ਼ਨ ਹੋ ਸਕਦਾ ਹੈ ਆਪ ਵਿਧਾਇਕ ਤੇ ਰਮਨ ਅਰੋੜਾ ਦੇ ਘਰ ਤੇ ਵੱਡੀ ਜਿਹੜੀ ਆ ਕਾਰਵਾਈ ਚੱਲ ਰਹੀ ਹੈ, ਜਾਂਚ ਪੜਤਾਲ ਚੱਲ ਰਹੀ ਹੈ ਤੇ ਦੋਸ਼ ਲੱਗਿਆ ਕਿ ਰਮਨ ਅਰੋੜਾ ਵੱਲੋਂ ਲੋਕਾਂ ਤੋਂ ਜਿਹੜੇ ਆ ਲੋਕਾਂ ਨੂੰ ਨੋਟਿਸ ਭਿਜਵਾਇਆ ਜਾਂਦਾ ਸੀਗਾ।
ਨਗਰ ਨਿਗਮ ਰਾਹੀਂ। ਤਾਂ ਨਗਰ ਨਿਗਮ ਜਿਵੇਂ ਹੀ ਨੋਟਿਸ ਭੇਜ ਦਿੰਦਾ ਸੀ ਤਾਂ ਨਾਲ ਦੀ ਨਾਲ ਘੰਟੀ ਖੜਕਦੀ ਸੀ ਵਿਧਾਇਕ ਦੇ ਪੀਏ ਦੀ ਕਿ ਜੇਕਰ ਸੈਟਿੰਗ ਕਰਨੀ ਹੈ ਤਾਂ ਇੰਨਾ ਪੈਸਾ ਦਿੱਤਾ ਜਾਵੇ। ਤਾਂ ਐਮਐਲਏ ਰਮਨ ਅਰੋੜਾ ਤੇ ਨੋਟ ਗਿਣਨ ਵਾਲੀ ਮਸ਼ੀਨ ਮੰਗਵਾਈ ਗਈ। ਤਾਂ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਰਮਨ ਅਰੋੜਾ ਦੇ ਘਰ ਤੇ ਨੋਟ ਗਿਣਨ ਵਾਲੀ ਮਸ਼ੀਨ ਹੈ ਜਿਹੜੀ ਉਹ ਮੰਗਵਾਈ ਗਈ ਹੈ। ਤਾਂ ਇਹ ਕਿਤੇ ਨਾ ਕਿਤੇ ਵੱਡਾ ਜਿਹੜਾ ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਸਾਹਮਣੇ ਆਇਆ। ਕਰਪਟ ਐਮਐਲਏ ਤੇ ਜਿਹੜੇ ਆ ਦੋਸ਼ ਲੱਗੇ ਆ ਕਰਪਸ਼ਨ ਦੇ, ਅਤੇ ਕਰਪਸ਼ਨ ਦਾ ਇਹ ਸਭ ਤੋਂ ਵੱਡਾ ਮਸਲਾ ਹੁਣ ਤੱਕ ਜਿਹੜਾ ਦੇਖਿਆ ਜਾ ਰਿਹਾ। ਹਾਲਾਂਕਿ ਵਿਰੋਧੀ ਪਾਰਟੀਆਂ ਦੇ ਵਿਧਾਇਕਾਂ ਦੇ ਘਰ ਤੇ, ਸਾਬਕਾ ਵਿਧਾਇਕਾਂ ਦੇ ਘਰ ਤੇ ਜਦੋਂ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਇੱਕ ਦੋ ਸਾਬਕਾ ਮੰਤਰੀ ਦੇ ਸਾਬਕਾ ਐਮਐਲਏ ਦੇ ਘਰ ਤੇ ਜਿਹੜੀ ਨੋਟ ਗਿਣਨ ਵਾਲੀ ਮਸ਼ੀਨ ਮੰਗਾਈ ਗਈ ਸੀ, ਤਾਂ ਹੁਣ ਆਪ ਵਿਧਾਇਕ ਦੇ ਘਰ ਤੇ ਨੋਟ ਗਿਣਨ ਵਾਲੀ ਜਿਹੜੀ ਆ ਮਸ਼ੀਨ ਮੰਗਾਈ ਗਈ ਆ। ਹਾਲਾਂਕਿ ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਪ ਦੇ ਕਈ ਵਿਧਾਇਕਾਂ ਤੇ ਵਿਜੀਲੈਂਸ ਵੱਲੋਂ ਹੁਣ ਤੱਕ ਕਾਰਵਾਈ ਕੀਤੀ ਜਾ ਗਈ ਹੈ, ਭਾਵੇਂ ਜਿਹੜੇ ਐਮਐਲਏ ਕੋਟ ਫਤਿਹ ਨੇ ਉਹਨਾਂ ਦੇ ਘਰ ਤੇ ਹੋਵੇ ਜਾਂ ਉਸ ਤੋਂ ਉਸ ਪਹਿਲਾਂ ਦੀ ਗੱਲ ਕਰੀਏ ਕਿ ਸੀਐਮ ਮਾਨ ਨੇ ਖੁਦ ਜਿਹੜੇ ਲਾਈਵ ਹੋ ਕੇ ਸਾਬਕਾ ਮੰਤਰੀ ਡਾਕਟਰ ਵਿਜੇ ਸਿੰਗਲਾ ਦੇ ਜਿਹੜੀ ਆ ਗ੍ਰਿਫਤਾਰੀ ਦੇ ਲਈ ਜਿਹੜੇ ਆਦੇਸ਼ ਦਿੱਤੇ ਸੀ ਤੇ ਉਹ ਜੋ ਕੁਝ ਹੋਇਆ ਤੁਸੀਂ ਹੁਣ ਤੱਕ ਦੇਖਿਆ। ਤਾਂ ਹੁਣ ਸਭ ਤੋਂ ਵੱਡੀ ਕਾਰਵਾਈ ਹੋਈ ਹੈ ਜਲੰਧਰੀ ਕੇਂਦਰੀ ਤੋਂ ਵਿਧਾਇਕ, ਜਲੰਧਰ ਦੇ ਕੇਂਦਰੀ ਵਿਧਾਇਕ ਰਮਨ ਅਰੋੜਾ ਤੇ ਰਮਨ ਅਰੋੜਾ ਤੇ ਘਰ ਤੇ ਅੱਜ ਛਾਪੇਮਾਰੀ ਚੱਲ ਰਹੀ ਹੈ। ਇੱਥੋਂ ਤੱਕ ਕਿ ਅਪਡੇਟ ਵੱਡੀ ਸਾਹਮਣੇ ਆਈ ਹੈ ਕਿ ਵਿਜੀਲੈਂਸ ਵੱਲੋਂ ਨੋਟ ਗਿਣਨ ਦੀ ਮਸ਼ੀਨ ਹੈ ਜਿਹੜੀ ਮੰਗਾਈ ਗਈ ਹੈ। ਤਾਂ ਵਿਧਾਇਕ ਤੇ ਵਿਜੀਲੈਂਸ ਵੱਲੋਂ ਸਵੇਰੇ ਤੋਂ ਛਾਪਾ ਚੱਲ ਰਿਹਾ। ਤਾਂ ਜਲੰਧਰੀ ਕੇਂਦਰੀ ਦੇ ਵਿਧਾਇਕ ਰਮਨ ਅਰੋੜਾ ਵਿਰੁੱਧ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਬੁਲਾਰੇ ਅਨੁਸਾਰ ਰਮਨ ਅਰੋੜਾ ਜਲੰਧਰ ਨਗਰ ਨਿਗਮ ਦੇ ਅਧਿਕਾਰੀ ਰਾਹੀਂ ਮਾਸੂਮ ਲੋਕਾਂ ਨੂੰ ਝੂਠੇ ਨੋਟਿਸ ਭੇਜਦੇ ਸੀ, ਫਿਰ ਉਹ ਪੈਸਾ ਲੈਂਦੇ ਸੀ ਅਤੇ ਉਹਨਾਂ ਨੋਟਿਸਾਂ ਨੂੰ ਹਟਾ ਦਿੰਦੇ ਸੀ। ਕੁਝ ਦਿਨ ਪਹਿਲਾਂ ਹੀ ਅਰੋੜਾ ਦੀ ਸੁਰੱਖਿਆ ਵੀ ਵਾਪਸ ਲਈ ਗਈ ਸੀ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਤੇ ਵੱਡੀ ਗਾਜ ਡਿੱਗੀ ਅਤੇ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਐਕਸ਼ਨ ਹੋ ਰਹੇ ਨੇ, ਤੇ ਹੁਣ ਆਪ ਦੇ ਵਿਧਾਇਕ ਤੇ ਹੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਦੀ ਗਾਜ ਡਿੱਗੀ ਹੈ ਤੇ ਕਿਸੇ ਸਮੇਂ ਵੀ ਗ੍ਰਿਫਤਾਰੀ ਹੋ ਸਕਦੀ ਹੈ। ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਦੇ ਘਰ ਤੇ ਛਾਪੇਮਾਰੀ ਚੱਲ ਰਹੀ ਹੈ ਤੇ ਆ ਮੌਕੇ ਤੇ ਜਿਹੜੇ ਆ ਪੈਸੇ ਗਿਣਨ ਵਾਲੀ ਮਸ਼ੀਨ ਤੱਕ ਮੰਗਵਾਈ ਗਈ ਹੈ।